ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਭਾਰਤ ਤੋਂ ਬਾਅਦ ਕੋਲੰਬੀਆ ਨੇ ਪਾਕਿਸਤਾਨ ਲਈ ਬਿਆਨ ਵਾਪਸ ਲਿਆ ਹੈ। ਆਪਰੇਸ਼ਨ ਸਿੰਦੂਰ ਦੌਰਾਨ ਭਾਰਤ ਨੂੰ ਵਿਦੇਸ਼ੀ ਮੰਚ ਤੇ ਵੱਡੀ ਕੂਟਨੀਤਿਕ ਸਫਲਤਾ ਮਿਲੀ ਹੈ। ਕਾਂਗਰਸ ਸੰਸਦ ਮੈਂਬਰ ਦੀ ਸ਼ਸ਼ੀ ਥਰੂਰ ਨੇ ਅਗਵਾਈ ਹੇਠ ਸਰਬ ਪਾਰਟੀ ਦੇ ਵਫਦ ਨੇ ਕੋਲੰਬੀਆ ਸਰਕਾਰ ਨੂੰ ਭਾਰਤ ਦੇ ਸਟੇਟ ਬਾਰੇ ਵਿਸਤ੍ਰਿਤ ਜਾਣਕਾਰੀ ਦਿੱਤੀ ਹੈ, ਜਿਸ ਤੋਂ ਬਾਅਦ ਕੋਲੰਬੀਆ ਨੇ ਆਪਣਾ ਪਹਿਲਾ ਬਿਆਨ ਵਾਪਸ ਲੈ ਕੇ ਭਾਰਤ ਦੇ ਸਮਰਥਨ ਵਿੱਚ ਨਵਾਂ ਬਿਆਨ ਜਾਰੀ ਕਰਨ ਦੀ ਸਹਿਮਤੀ ਜਤਾਈ ਹੈ। 7 ਮਈ ਨੂੰ ਕੋਲੰਬੀਆ ਦੇ ਆਪਰੇਸ਼ਨ ਸਿੰਦੂਰ ਦੌਰਾਨ ਪਾਕਿਸਤਾਨ ਵਿੱਚ ਹੋਈਆਂ ਮੌਤਾਂ ਤੇ ਸੋਗ ਪ੍ਰਗਟ ਕੀਤਾ ਹੈ। ਭਾਰਤ ਨੇ ਵਿਰੋਧ ਕੀਤਾ ਹੈ ਕਿ ਭਾਰਤ ਨੇ ਕਿਹਾ ਹੈ ਕਿ ਉਹ ਸਿਰਫ ਆਪਣੇ ਸਵੈ ਰੱਖਿਆ ਦੇ ਅਧਿਕਾਰਾਂ ਦੀ ਵਰਤੋਂ ਕਰ ਰਿਹਾ ਹੈ, ਕਿਉਂਕਿ ਪਾਕਿਸਤਾਨ ਪ੍ਰਯੋਜਿਤ ਅੱਤਵਾਦੀਆਂ ਦੇ ਪਹਿਲਗਾਮ ਹਮਲੇ 'ਚ 26 ਨਿਰਦੋਸ਼ ਭਾਰਤੀ ਮਾਰੇ ਗਏ ਹਨ। ਕੂਟਨੀਤਿਕ ਮਿਹਨਤ ਸ਼ਸ਼ੀ ਥਰੂਰ ਦੀ ਅਗਵਾਈ ਹੇਠ ਭਾਰਤੀ ਵਫਦ ਨੇ ਕੋਲੰਬੀਆ ਨੂੰ ਵਿਸਤ੍ਰਿਤ ਸਪਸ਼ਟੀਕਰਨ ਦਿੱਤਾ ਹੈ। ਕੋਲੰਬੀਆ ਨੇ ਬਿਆਨ ਕਿਵੇਂ ਬਦਲਿਆ ਹੈ? ਕੋਲੰਬੀਆ ਦੀ ਉਪ ਵਿਦੇਸ਼ ਮੰਤਰੀ ਰੋਜ਼ਾ ਯੋਲਾਂਡਾ ਵਿਲਾਵੇਸੀਓ ਨੇ ਕਿਹਾ ਹੈ ਕਿ ਸਾਨੂੰ ਜੋ ਸਪਸ਼ਟੀਕਰਨ ਮਿਲਿਆ ਹੈ, ਉਹ ਅਸਲ ਵਿੱਚ ਸਥਿਤੀ ਤੇ ਟਕਰਾਅ ਬਾਰੇ ਕਾਫੀ ਜਾਣਕਾਰੀ ਦਿੰਦਾ ਹੈ। ਕੋਲੰਬੀਆ ਹੁਣ ਭਾਰਤ ਦੇ ਸਮਰਥਨ ਵਿੱਚ ਨਵਾਂ ਬਿਆਨ ਜਾਰੀ ਕਰੇਗਾ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।